ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸਬਜ਼ੀਆਂ ਨਾਲ ਭਰਪੂਰ ਪਨੀਰ ਦਾ ਵੇਸਣ ਵਾਲਾ ਚੀਲਾ। ਬਹੁਤ ਹੀ ਟੇਸਟੀ ਬਣਦਾ ਗਾ, ਗੁਣਾਂ ਨਾਲ ਭਰਪੂਰ ਹੁੰਦਾ ਗਾ। ਇਸ ਨੂੰ ਤੁਸੀਂ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦਾ ਗਾ। ਹਾਂਜੀ, ਚਲੋ ਫਿਰ ਆਪਾਂ ਪਨੀਰ ਤੇ ਸਬਜ਼ੀਆਂ ਨਾਲ ਭਰਪੂਰ ਵੇਸਣ ਦਾ ਚੀਲਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਵੇਸਣ ਦਾ ਚੀਲਾ ਬਣਾਉਣ ਵਾਸਤੇ ਤੇ ਪੌਣੀ ਕੁ ਕੌਲੀ ਆਪਾਂ ਵੇਸਣ ਲਿਆ। ਵੇਸਣ ਨੂੰ ਆਪਾਂ ਛਾਣਿਆ ਹੋਇਆ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵੇਸਣ ਨੂੰ ਘੋਲ ਲਾਂਗੇ। ਇੱਕੇ ਵਾਰੀ ਪਾਣੀ ਨਹੀਂ ਪਾਉਣਾ, ਨਹੀਂ ਤਾਂ ਫਿਰ ਜਿਹੜਾ ਆਪਾਂ ਵੇਸਣ ਦਾ ਘੋਲ ਬਣਾਉਣਾ ਹੈਗਾ ਤੇ ਉਹ ਪਤਲਾ ਹੋ ਜਾਊਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਵੇਸਣ ਦਾ ਘੋਲ ਬਣਾ ਲਾਂਗੇ। ਹਾਂਜੀ, ਵੇਸਣ ਦਾ ਘੋਲ ਬਣਾ ਕੇ ਆਪਾਂ ਰੈਡੀ ਕਰ ਲਿਆ ਤੇ ਹੁਣ ਆਪਾਂ ਐਡ ਕਰਾਂਗੇ ਸਬਜ਼ੀਆਂ। ਸਬਜ਼ੀਆਂ ਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼, ਬਰੀਕ ਕੱਟੀ ਹੋਈ ਹਰੀ ਮਿਰਚ, ਬਰੀਕ ਕੱਟਿਆ ਹੋਇਆ ਟਮਾਟਰ, ਬਰੀਕ ਕੱਟੀ ਹੋਈ ਪੱਤਾ ਗੋਭੀ। ਚਾਹੇ ਤੁਸੀਂ ਬਰੀਕ ਕੱਟ ਵੀ ਸਕਦੇ ਹੋ ਕਰਦ ਦੇ ਨਾਲ, ਚਾਹੇ ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਇੱਕ ਗਾਜਰ ਕੱਦੂਕਸ਼ ਕੀਤੀ ਹੋਈ। ਸਬਜ਼ੀਆਂ ਤੁਸੀਂ ਜੋ ਵੀ ਪਸੰਦ ਆ ਤੁਹਾਨੂੰ ਸਬਜ਼ੀਆਂ, ਤੁਸੀਂ ਉਹ ਚੀਲੇ ਦੇ ਵਿੱਚ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਹਰਾ ਧਨੀਆ ਕੱਟਿਆ ਹੋਇਆ। ਇੱਕ ਟੁਕੜਾ ਸੀ ਆਪਣੇ ਕੋਲੇ ਪਨੀਰ ਦਾ, ਤੇ ਪਨੀਰ ਨੂੰ ਆਪਾਂ ਕੱਦੂਕਸ਼ ਕਰ ਲਿਆ। ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲਾ। ਹੁਣ ਵੇਸਣ ਦੇ ਵਿੱਚ ਸਬਜ਼ੀਆਂ ਤੇ ਮਸਾਲੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਜੇ ਜ਼ਰੂਰਤ ਪਈ ਤਾਂ ਪਾਣੀ ਆਪਾਂ ਐਡ ਹੋਰ ਕਰਾਂਗੇ। ਕੇਰਾਂ ਇੱਕ ਵਾਰੀ ਆਪਾਂ ਸਾਰੀਆਂ ਸਬਜ਼ੀਆਂ ਮਿਕਸ ਕਰ ਦਈਏ। ਹਾਂਜੀ, ਸਾਰਾ ਸਮਾਨ ਆਪਾਂ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਥੋੜ੍ਹਾ ਜਿਹਾ ਹੁਣ ਆਪਣਾ ਮਿਸ਼ਰਣ ਹੈਗਾ ਸਖਤ ਵੇਸਣ ਚੀਲੇ ਵਾਸਤੇ, ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹਾਂਜੀ, ਚੀਲੇ ਵਾਲਾ ਹੁਣ ਘੋਲ ਬਣਾ ਕੇ ਤਿਆਰ ਕਰ ਲਿਆ ਗਾ। ਹੁਣ ਆਪਾਂ 5 ਕੁ ਮਿੰਟ ਰੈਸਟ ਦਵਾਵਾਂਗੇ, ਜਿਹੜਾ ਆਪਣਾ ਵੇਸਣ ਸੀਗਾ ਉਹ ਸੈੱਟ ਹੋ ਜਾਊਗਾ, ਫੁੱਲ ਕੇ ਵਧੀਆ ਜਿਹਾ ਬਣ ਜਾਊਗਾ। ਹਾਂਜੀ, 5 ਕੁ ਮਿੰਟ ਹੋ ਗਏ ਆਪਣੇ ਬੈਟਰ ਰੱਖੇ ਨੂੰ ਤੇ ਬਿਲਕੁਲ ਇਹ ਸੈੱਟ ਹੋ ਗਿਆ ਹੁਣ ਚੀਲਾ ਬਣਾਉਣ ਵਾਸਤੇ। ਤੇ ਥੋੜ੍ਹਾ ਜਿਹਾ ਪਰ ਆਪਾਂ ਪਾਣੀ ਹੋਰ ਪਾ ਦਾਂਗੇ। ਥੋੜ੍ਹਾ ਜਿਹਾ ਮੈਨੂੰ ਸਖਤ ਲੱਗਦਾ ਗਾ, ਕਿਉਂਕਿ ਚੀਲੇ ਵਾਸਤੇ ਨਾ ਵੇਸਣ ਦਾ ਘੋਲ ਥੋੜ੍ਹਾ ਜਿਹਾ ਪਤਲਾ ਹੋਵੇ ਤੇ ਚੀਲਾ ਵਧੀਆ ਬਣਦਾ ਗਾ। ਹੁਣ ਬਿਲਕੁਲ ਸੈੱਟ ਆ, ਹੁਣ ਆਪਾਂ ਬਣਾਉਣੇ ਆ ਚੀਲਾ। ਹਾਂਜੀ, ਚੀਲਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਗਾ ਤੇ ਥੋੜ੍ਹਾ ਜਿਹਾ ਹੁਣ ਤਵੇ ਦੇ ਉੱਪਰ ਆਪਾਂ ਲਾ ਦਾਂਗੇ ਤੇਲ ਤੇ ਗੈਸ ਆਪਾਂ ਇੱਕ ਵਾਰੀ ਸਲੋ ਕੀਤਾ ਗਾ। ਹੁਣ ਇੱਕ ਕੜਛੀ ਬੈਟਰ ਦੀ ਭਰ ਲਾਂਗੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਹੁਣ ਆਪਾਂ ਕੜਛੀ ਦੇ ਨਾਲ ਇਸ ਤਰ੍ਹਾਂ ਆਪਾਂ ਫੈਲਾ ਦਾਂਗੇ, ਵਧੀਆ ਗੋਲ ਜਿਹੀ ਸ਼ੇਪ ਦੇ ਦਾਂਗੇ ਆਪਾਂ।
ਹਾਂਜੀ, ਚੀਲੇ ਨੂੰ ਆਪਾਂ ਪੂਰੀ ਗੋਲ ਸ਼ੇਪ ਦੇਤੀ ਹੈ ਚਮਚ ਦੇ ਨਾਲ ਤੇ ਹੁਣ ਆਪਾਂ ਥੋੜਾ ਜਿਹਾ ਉੱਪਰ ਪਾ ਦਾਂਗੇ ਤੇਲ ਤੇ ਥੋੜਾ ਜਿਹਾ ਜਦੋਂ ਚੀਲੇ ਨੂੰ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਤੇ ਹੁਣ ਗੈਸ ਥੋੜਾ ਜਿਹਾ ਮੀਡੀਅਮ ਕਰ ਦਿੰਦੇ ਹਾਂ, ਨਾ ਜ਼ਿਆਦਾ ਤੇਜ਼ ਤੇ ਨਾ ਹੀ ਜ਼ਿਆਦਾ ਸਲੋ। ਹਾਂਜੀ, ਚੀਲਾ ਉੱਪਰੋਂ ਥੋੜਾ ਜਿਹਾ ਸਖਤ ਹੋ ਗਿਆ, ਤੁਸੀਂ ਦੇਖ ਸਕਦੇ ਹਲਕਾ ਜਿਹਾ ਪੱਕ ਵੀ ਗਿਆ ਗਾ। ਤੇ ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਪਹਿਲਾਂ ਇਹਨਾਂ ਦੀਆਂ ਕੰਨੀਆਂ ਇਸ ਤਰ੍ਹਾਂ ਆਪਾਂ ਉਹ ਕਰਦੇ, ਫਿਰ ਆਪਾਂ ਨੂੰ ਪਲਟਣਾ ਸੌਖਾ ਗਾ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਵਧੀਆ ਪੱਕ ਗਿਆ। ਹੁਣ ਹਲਕੇ ਜਿਹੇ ਹੱਥ ਨਾਲ ਆਪਾਂ ਨੱਪ ਦਾਂਗੇ, ਜ਼ਿਆਦਾ ਨਹੀਂ ਦਬਾਉਣਾ ਗਾ, ਹਲਕੇ ਜਿਹੇ ਹੱਥ ਨਾਲ ਨੱਪਣਾ ਗਾ ਕਿ ਵਧੀਆ ਇਹ ਚੀਲਾ ਪੱਕ ਜੇ। ਤੇ ਥੋੜਾ ਜਿਹਾ ਹੁਣ ਆਪਾਂ ਕੰਨੀਆਂ ਤੇ ਲਾ ਦਾਂਗੇ ਤੇਲ। ਹਾਂਜੀ, ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਹੁਣ ਇੱਧਰਲੇ ਪਾਸੇ ਥੋੜਾ ਜਿਹਾ ਆਪਾਂ ਲਾ ਦਿੰਨੇ ਆ ਤੇਲ। ਕਿੰਨਾ ਵਧੀਆ ਚੀਲਾ ਬਣਿਆਗਾ। ਤੇ ਥੋੜਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ, ਚੰਗੀ ਤਰ੍ਹਾਂ ਫਿਰ ਪੱਕ ਜੂਗਾ। ਜ਼ਿਆਦਾ ਨਹੀਂ ਤੇਲ ਲਾਉਂਦੇ, ਬਸ ਨਾਰਮਲ ਜਿਹਾ ਤੇਲ ਲਾਇਆਗਾ। ਹਾਂਜੀ, ਚੀਲਾ ਬਣ ਕੇ ਰੈਡੀ ਆ, ਸਬਜ਼ੀਆਂ ਨਾਲ ਭਰਪੂਰ ਤੇ ਪਨੀਰ ਵਾਲਾ ਚੀਲਾ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦਾ। ਹਾਂਜੀ, ਚੀਲੇ ਨੂੰ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਕਿੰਨਾ ਵਧੀਆ ਚੀਲਾ ਬਣਿਆ। ਹੁਣ ਆਪਾਂ ਬਾਕੀ ਦੇ ਵੀ ਇਸੇ ਤਰ੍ਹਾਂ ਹੀ ਬਣਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਫੇਰ ਲਾ ਲਾਂਗੇ ਤਵੇ ਦੇ ਉੱਪਰ ਤੇਲ। ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ, ਤਵੇ ਦੇ ਉੱਪਰ ਆਪਾਂ ਹੁਣ ਰੱਖ ਦਾਂਗੇ ਤੇ ਇਸ ਤਰ੍ਹਾਂ ਆਪਾਂ ਕੜਛੀ ਦੇ ਨਾਲ ਫੈਲਾ ਲਾਂਗੇ। ਉਸ ਤੋਂ ਬਾਅਦ ਆਪਾਂ ਚਮਚ ਦੇ ਨਾਲ ਸੈੱਟ ਕਰ ਦਾਂਗੇ। ਵਧੀਆ ਚੀਲੇ ਦੀ ਗੋਲ ਸ਼ੇਪ ਦੇ ਦਾਂਗੇ। ਹਾਂਜੀ, ਸਾਰੇ ਚੀਲੇ ਆਪਾਂ ਬਣਾ ਕੇ ਰੈਡੀ ਕਰ ਲਿਆ। ਬਹੁਤ ਵਧੀਆ ਆਪਾਂ ਚੀਲੇ ਬਣਾ ਕੇ ਤਿਆਰ ਕੀਤੇ ਆ, ਬਹੁਤ ਹੀ ਜਲਦੀ ਬਣ ਜਾਂਦੇ ਇਹ ਚੀਲੇ। ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਹਾਂਜੀ, ਚੀਲੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਾਂ ਚੀਲੇ ਸਬਜ਼ੀਆਂ ਨਾਲ ਭਰਪੂਰ ਤੇ ਪਨੀਰ ਵਾਲੇ ਇਹ ਚੀਲੇ ਆਪਾਂ ਬਣਾ ਕੇ ਤਿਆਰ ਕੀਤੇ ਆ। ਜੀ, ਚੀਲੇ ਨੂੰ ਤੁਸੀਂ ਘੱਟ ਸਬਜ਼ੀਆਂ ਦੇ ਵਿੱਚ ਵੀ ਬਣਾ ਕੇ ਖਾ ਸਕਦੇ ਆ, ਪਰ ਜੇ ਤੁਸੀਂ ਇੰਨੀਆਂ ਸਬਜ਼ੀਆਂ ਪਾ ਕੇ ਬਣਾਓਗੇ ਚੀਲਾ ਤੇ ਬਹੁਤ ਹੀ ਇਹ ਟੇਸਟੀ ਬਣਦਾ, ਹੈਲਥੀ ਬਣਦਾ ਗਾ। ਥੋੜ੍ਹੇ ਟਾਈਮ ਵਿੱਚ ਦੀ ਇਹ ਚੀਲਾ ਬਣ ਕੇ ਤਿਆਰ ਹੋ ਜਾਂਦਾ ਗਾ। ਬਹੁਤ ਹੀ ਜ਼ਿਆਦਾ ਇਹ ਸੌਫਟ ਬਣਿਆ ਗਾ। ਜ਼ਰੂਰ ਬਣਾ ਕੇ ਦੇਖਿਓ ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ। ਚਾਹੇ ਤੁਸੀਂ ਚਾਹ ਦੇ ਨਾਲ ਖਾਇਓ ਤੇ ਚਾਹੇ ਤੁਸੀਂ ਟਮਾਟਰਾਂ ਦੀ ਸੌਸ ਦੇ ਨਾਲ ਖਾਇਓ।